ਹਰਜੋਤ ਸਿੰਘ ਜੀ ਬੈਂਸ, ਹਰਜੋਤ ਕਿੱਡਾ ਵਧੀਆ ਨਾਂ ਹੈ, ਜੋਤ ਜਿਨ੍ਹਾਂ ਨੇ ਰੋਸ਼ਨੀ ਦੇਣੀ ਹੈ। ਮੈਂ ਹੁਣ ਬੇਨਤੀ ਕਰਾਂਗਾ, ਬਹੁਤ ਹੀ ਡੂੰਘਾਈਆਂ ਦੇ ਵਿਚਾਰ, ਦੋ ਮਿੰਟ ਜ਼ਿਆਦੇ, ਬਹੁਤ ਹੀ ਡੂੰਘਾਈਆਂ ਦੇ ਵਿਚਾਰ ਜੋ ਸਰਕਾਰ ਨੇ ਪ੍ਰਾਪਤੀਆਂ ਕੀਤੀਆਂ ਉਹਦੇ ਬਾਰੇ ਚਰਚਾ।
ਉਹ ਭਾਈ ਇੱਧਰ ਹੋ ਜਾ ਯਾਰ।
ਜਿਨ੍ਹਾਂ ਨੇ ਬਹੁਤ ਹੀ ਵਧੀਆ ਇਸ ਕੈਂਪ ਨੂੰ, ਸਾਰੇ ਮੌਜੂਦ ਨੇ ਪਾਲੇ ਪਾਸੇ ਦਸ ਲੱਖ ਦੀ ਸਹੂਲਤ ਬਾਰੇ ਵੀ ਦੱਸਿਆ ਹੈ। ਜੇ ਭਾਈ ਇੱਥੇ ਨਹੀਂ ਨਾ ਬਲਕਿ ਤੇ ਸਾਨੂੰ ਖੁਸ਼ ਹੋਇਆ। ਸੋ ਅਸੀਂ ਸੋਹਣ ਸਿੰਘ ਜੀ ਦੇ
ਤੋਂ ਰਹਿ ਜਾਣ ਉਹ ਕੈਂਪਾਂ ਦੀ ਡੇਟਾਂ ਹੀ ਪਲੀਜ਼ ਸੁਣ ਲੈਣ। ਤੇਰਾਂ ਦੋ ਨੂੰ ਚਮਕੌਰ ਸਾਹਿਬ ਇਹੀ ਕੈਂਪ ਲੱਗਣਾ ਹੈ। ਹਰਜੋਤ ਸਿੰਘ ਬੈਂਸ ਬਜ਼ੁਰਗਾਂ ਨੂੰ ਮਿਲਦੇ ਹੋਏ।
ਸਾਡਾ ਬਜ਼ੁਰਗ ਸਾਡਾ ਮਾਣ ਮੁਹਿੰਮ ਤਹਿਤ ਅਗੰਮਪੁਰ ਵਿਖੇ ਲਗਾਇਆ ਗਿਆ ਬਜ਼ੁਰਗਾਂ ਦੀ ਸਿਹਤ ਸੰਬੰਧੀ ਮੈਡੀਕਲ ਚੈੱਕਅਪ ਕੈਂਪ। ਪੰਜਾਬ ਸਰਕਾਰ ਨੇ ਸੂਬੇ ਦੇ ਹਰ ਵਰਗ ਦੀ ਭਲਾਈ ਲਈ ਕੀਤੇ ਵਿਆਪਕ ਉਪਰਾਲੇ ਮੰਤਰੀ ਬੈਂਸ। ਪਿੰਡ ਅਗੰਮਪੁਰ ਦੇ ਪੰਚਾਇਤ ਘਰ ਵਿਖੇ ਬਜ਼ੁਰਗਾਂ ਦੀ ਸਿਹਤ ਸੰਬੰਧੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿੱਥੇ ਮਾਹਰ ਡਾਕਟਰਾਂ ਦੀ ਟੀਮਾਂ ਨੇ ਕੈਂਪ ਵਿੱਚ ਪਹੁੰਚੇ ਮਰੀਜ਼ਾਂ ਦੀ ਜਾਂਚ ਕੀਤੀ ਤੇ ਲੋੜਵੰਦਾਂ ਨੂੰ ਜ਼ਰੂਰਤ ਮੁਤਾਬਕ ਦਵਾਈਆਂ, ਟੈਸਟ ਤੇ ਅੱਖਾਂ ਵਾਸਤੇ ਐਨਕਾਂ ਦਿੱਤੀਆਂ ਗਈਆਂ। ਉੱਥੇ ਹੀ ਇਸ ਮੌਕੇ ਕੈਂਪ ਵਿੱਚ ਆਏ ਹੋਏ ਪਿੰਡ ਵਾਸੀਆਂ ਨੂੰ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਸਹੂਲਤਾਂ ਬਾਰੇ ਵੀ ਜਾਣਕਾਰੀ ਦਿੱਤੀ ਗਈ। ਕੈਂਪ ਵਿੱਚ ਸੀਨੀਅਰ ਸਿਟੀਜ਼ਨ ਧਾਰਕਾਂ ਨੂੰ ਪੈਨਸ਼ਨ ਵੀ ਦਿੱਤੀ ਗਈ ਤੇ ਜ਼ਰੂਰੀ ਬੈਂਕ ਸੰਬੰਧੀ ਜਾਣਕਾਰੀ ਮੁਹੱਈਆ ਕਰਾਈ ਗਈ। ਇਸ ਮੌਕੇ ਮੰਤਰੀ ਬੈਂਸ ਨੇ ਕਿਹਾ ਕਿ ਇਹੋ ਜਿਹੇ ਮੈਡੀਕਲ ਕੈਂਪ ਲਗਾਤਾਰ ਜਾਰੀ ਰਹਿਣਗੇ ਤੇ ਪਿੰਡ-ਪਿੰਡ ਜਾ ਕੇ ਵੀ ਬਜ਼ੁਰਗਾਂ ਦੀ ਜਾਂਚ ਕੀਤੀ ਜਾਵੇਗੀ ਤੇ ਜ਼ਰੂਰੀ ਦਵਾਈਆਂ, ਐਨਕਾਂ ਵੀ ਦਿੱਤੀਆਂ ਜਾਣਗੀਆਂ। ਕੈਂਪ ਦੌਰਾਨ ਮੁੱਖ ਮੰਤਰੀ ਸਿਹਤ ਬੀਮਾ ਸਕੀਮ ਅਧੀਨ ਯੋਗ ਲਾਭਪਾਤਰੀਆਂ ਦੇ ਕਾਰਡ ਵੀ ਬਣਾਏ ਗਏ। ਗਗਨ ਭੰਬਰਾ ਦੀ ਵਿਸ਼ੇਸ਼ ਰਿਪੋਰਟ।
ਸਨਮਾਨਿਤ ਕਰਦੇ ਹੋਏ ਮੰਤਰੀ ਸਾਹਿਬ, ਤੁਹਾਡੀ ਜਾਣਕਾਰੀ ਲਈ ਦੱਸਦੀ ਹੈ ਜੀ, ਸਵੇਰ ਤੋਂ ਸਰ ਕੈਂਪ ਲੱਗਿਆ ਵਾ। ਡਾਕਟਰ ਗੌਤਮ ਜੀ, ਕਿਉਂਕਿ ਸਿੱਖਿਆਵਾਂ 'ਚ ਹੀ ਪਤਾ ਚੱਲਦਾ ਜੀ ਫੈਮਿਲੀ ਦਾ, ਬੜੀ ਛੋਟੀ ਉਮਰ 'ਚ ਸਰ।
मैं Praful Sethia, lead bank officer, UCO bank, जो कि रोपड़ ज़िले का लीड बैंक ऑफिस है। मैं यहाँ आज बहुत अत्यंत हर्ष के साथ ये बताना चाहता हूँ कि इस हेल्थ कैंप में यूको बैंक के द्वारा भी एक कैंप आयोजित किया गया, जिसमें सोशल सिक्योरिटी की स्कीम्स, डी बी टी के अकाउंट्स, री के Y C, mule account, cyber frauds के बारे में जानकारियाँ अलग अलग समय पे प्रोवाइड की गई।
मैं अगमपुर से हूँ, सुषमा मेरा नाम है और यहाँ पे बहुत अच्छी आज आंखों का कैंप लगा है। सभी आ रहे हैं, सभी लोगों के लिए है, बहुत अच्छा है, बहुत अच्छी काम करी है सरकार।
ਅੱਜ ਜਿਹੜਾ ਅਗੰਮਪੁਰ ਪਿੰਡ ਵਿੱਚ ਕਮਿਊਨਿਟੀ ਸੈਂਟਰ ਦੇ ਵਿੱਚ ਕੈਂਪ ਲੱਗਿਆ, ਇਹਦੇ ਵਿੱਚ ਨਿ- ਸ਼੍ਰੀ ਸਾਈਂ ਸੱਤਿਆ ਸਾਈਂ ਇਹਨਾਂ ਨੇ ਲੋਕਾਂ ਦਾ ਅੱਖਾਂ ਦਾ ਚੈੱਕਅਪ ਕੀਤਾ ਤੇ ਜਿਨ੍ਹਾਂ ਲੋਕਾਂ ਦੇ ਦਸ ਲੱਖ ਦੇ ਹੈਲਥ ਬੀਮਾ ਕਾਰਡ ਬਣੇ ਤੇ ਉਹ ਵੀ ਬਣਾਏ ਗਏ ਤੇ ਪੈਨਸ਼ਨ ਵਿਭਾਗ ਦੇ ਜਿੰਨੇ ਵੀ ਅਫਸਰ ਆਏ ਤੇ ਉਹਨਾਂ ਨੇ ਅ, ਸਾਰੇ ਪੈਨਸ਼ਨਾਂ ਦੇ ਲੋਕਾਂ ਦੇ ਕੰਮ ਕੀਤੇ ਮੌਕੇ ਤੇ, ਤੇ ਬਾਕੀ ਜਿਹੜੀਆਂ ਹੋਰ ਆਮ ਬਿਮਾਰੀਆਂ ਤੇ ਉਹਨਾਂ ਦੀ ਚੈੱਕਅਪ ਹੋਈ ਤੇ ਦਵਾਈਆਂ ਦਿੱਤੀਆਂ ਗਈਆਂ। ਵਧੀਆ ਉਪਰਾਲਾ ਹੈ ਮਾਨਯੋਗ ਮੰਤਰੀ ਸਾਹਿਬ ਦਾ।
ਠੀਕ।
ਅਸੀਂ ਇਸ ਗੱਲ ਦਾ ਧੰਨਵਾਦ ਕਰਦੇ ਹਾਂ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਪੂਰੇ ਜ਼ਿਲ੍ਹੇ ਦੀ ਟੀਮ ਇੱਥੇ ਲਿਆ ਕੇ ਬਿਠਾਈ ਵੀ ਹੈ। ਸਾਡੇ ਇਲਾਕੇ ਦੇ ਅੱਠ ਦਸ ਪਿੰਡਾਂ ਤੋਂ ਲੋਕ ਇੱਥੇ ਆਏ, ਜਿਨ੍ਹਾਂ ਨੂੰ ਹਰੇਕ ਫੈਸਿਲਿਟੀ ਮਿਲੀ, ਸਾਰੀ ਸਹੂਲਤ ਮਿਲੀ।
ਤਰ੍ਹਾਂ ਅਸੀਂ ਜਿਹੜਾ ਹੈ ਸਾਡੇ ਬਜ਼ੁਰਗ ਸਾਡਾ ਮਾਣ ਕੈਂਪ ਲਾਇਆ। ਇਸ ਵਾਰੀ ਇਹ ਕੈਂਪ ਅਸੀਂ ਆਪਣੇ ਹਲਕੇ ਦੇ ਸਭ ਤੋਂ ਵੱਡੇ ਪਿੰਡ ਅਗੰਮਪੁਰ ਚ ਲਾਇਆ। ਤੁਸੀਂ ਦੇਖ ਸਕਦੇ ਹੋ ਰੌਣਕਾਂ ਲੱਗੀਆਂ ਹੋਈਆਂ ਹਰ ਸਟਾਲ ਦੇ ਉੱਤੇ। ਸੈਂਕੜੇ ਬਜ਼ੁਰਗਾਂ ਨੂੰ ਇੱਥੇ ਐਨਕਾਂ ਮਿਲ ਰਹੀਆਂ, ਪਲੱਸ ਉਹਨਾਂ ਨੂੰ ਬੁਢਾਪਾ ਪੈਨਸ਼ਨ ਜਿਹੜੀ ਹੈ, ਦੋ ਸੌ ਤੋਂ ਵੱਧ ਬਜ਼ੁਰਗ ਰਜਿਸਟਰ ਹੋਏ ਨੇ। ਅੱਖਾਂ ਦਾ ਚੈੱਕਅਪ, ਜਿਹੜੇ ਆਪਰੇਸ਼ਨ ਹੋਣਗੇ, ਅੱਸੀ ਆਪਰੇਸ਼ਨ ਉਹ ਬਜ਼ੁਰਗਾਂ ਨੂੰ ਜਿਹੜਾ ਇੱਥੇ ਉਹਨਾਂ ਦਾ ਇਲਾਜ ਕਰਕੇ ਉਹਨਾਂ ਨੂੰ ਡੇਟਸ ਦਿੱਤੀਆਂ ਜਾ ਰਹੀਆਂ। ਪਲੱਸ ਅਲੱਗ-ਅਲੱਗ ਜਿਵੇਂ ਸਕਿਨ ਦੇ ਪ੍ਰੋਬਲਮਸ, ਸਾਈਕੈਟਰੀ ਜਿਹੜੇ ਸਾਈਕੈਟ੍ਰਿਸਟ ਵੀ ਨੇ, ਹੋਰ ਡਾਕਟਰਸ, ਆਯੁਰਵੈਦਿਕ ਡਾਕਟਰ ਸਾਰੇ ਹੈਗੇ ਨੇ। ਹੈਲਥ ਕਾਰਡ ਵੀ ਇੱਥੇ ਬਣ ਰਹੇ ਨੇ, ਬਾਈ ਹੈਲਥ ਕਾਰਡ ਸਵੇਰ ਦੇ ਬਣ ਚੁੱਕੇ ਨੇ। ਤਾਂ ਹਰ ਤਰ੍ਹਾਂ ਦੀ ਸਿੰਗਲ ਵਿੰਡੋ ਸਿਸਟਮ ਸੀਗਾ ਤੇ ਆਸ-ਪਾਸ ਦੇ ਪਿੰਡਾਂ ਦੇ ਬਜ਼ੁਰਗ, ਤੁਸੀਂ ਹੁਣ ਵੀ ਪਿੱਛੇ ਜਦੋਂ ਕੈਂਪ ਕੈਮਰਾ ਘੁਮਾ ਕੇ ਦੇਖੋਗੇ, ਉਹ ਦੇਖੋ ਕਿਵੇਂ ਲਾਈਨਾਂ ਲੱਗੀਆਂ ਹੋਈਆਂ ਤੇ ਇਹ ਲਾਹਾ ਮਿਲ ਰਿਹਾ ਉਹਨਾਂ ਨੂੰ।
ਸਰ, ਇਹ ਮੈਡੀਕਲ ਕੈਂਪ ਲਗਾਤਾਰ ਜਾਰੀ ਰਹਿਣਗੇ ਜੀ?
ਜੀ ਜੀ ਸਾਡੀ ਕੋਸ਼ਿਸ਼ ਹੈ, ਬਲਕਿ ਅਸੀਂ ਇਹਨੂੰ ਇੱਕ ਨੈਕਸਟ ਲੈਵਲ ਤੇ ਹੋਰ ਕਰਾਂਗੇ ਕਿ ਪਿੰਡ ਪਿੰਡ ਦੇ ਵਿੱਚ ਜਾ ਕੇ, ਖਾਸ ਕਰਕੇ ਜਿਹੜੀ ਐਨਕਾਂ ਹੈ, ਕਿ ਬਜ਼ੁਰਗ ਕਾਲ ਕਰਦੇ ਨੇ ਤੇ ਉਹ ਇਦਾਂ ਹੀ ਉਹਨਾਂ ਦੀ ਫਿਰ ਨਜ਼ਰ ਖਰਾਬ ਹੋ ਜਾਂਦੀ ਹੈ, ਉੱਥੇ ਵੀ ਪਲਾਨ ਬਣਾ ਰਹੇ ਕਿਸੇ ਐਨ ਜੀ ਓ ਨਾਲ ਰਲ ਕੇ ਨਾ।
ਅੱਜ ਲੱਖ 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 ਵਿਕਾਸ ਕਰ ਰਹੇ।
ਜੀ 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 ਅੱਜ ਜਿਹੜੀ ਹੈ ਬਹੁਤ ਵੱਡੇ ਸਾਡੇ ਤਕਰੀਬਨ ਸੌ ਪਿੰਡਾਂ ਦੇ ਵਿੱਚ ਇਸ ਵਕਤ ਜਿਹੜੀਆਂ ਜਿਹੜੀਆਂ ਲਿੰਕ ਸੜਕਾਂ ਨੂੰ ਜੋੜਨ ਉੱਤੇ ਉਹਨਾਂ ਨੂੰ ਅਠਾਰਾਂ ਫੀਟ ਕੀਤਾ ਜਾ ਰਿਹਾ। ਉਸੇ ਕੜੀ ਦੇ ਵਿੱਚ ਅੱਜ ਜਿਹੜੀ ਸਾਡੀ ਨੰਗਲ ਅਨੰਦਪੁਰ ਸਾਹਿਬ ਮੇਨ ਰੋਡ ਤੋਂ ਲੈ ਕੇ ਜਿਹੜੀ ਸੜਕ ਵਾਇਆ ਮਟੌਰ, ਹਰੀਆਲ ਹੋ ਕੇ ਚੰਦਪੁਰ, ਗਾਜਪੁਰ, ਫਿਰ ਕੋਟਲੇ ਆਉਂਦੀ ਹੈ, ਉਸ ਨੂੰ ਅਸੀਂ ਉਸ ਦਾ ਕੰਮ ਦਾ ਸ਼ੁਰੂਆਤ ਕਰਾਈ ਹੈ। ਇਹ ਸੜਕ ਜਿਹੜੀ ਹੈ ਦਸ ਕਿਲੋਮੀਟਰ ਲੰਬੀ ਹੈ ਤੇ ਹੁਣ ਅਠਾਰਾਂ ਫੁੱਟ ਹੋ ਗਈ।